ਇਹ ਕਿਹੜੇ ਝੂਠੇ ਤੇ ਬੇਈਮਾਨ ਤੇ ਪੰਜਾਬ ਨੂੰ ਧੋਖਾ ਦੇਣ ਵਾਲੇ ਲੋਕਾਂ ਦੇ ਹਵਾਲੇ ਅਸੀਂ ਪੰਜਾਬ ਕਰ ਬੈਠੇ ਹਾਂ। ਮਤਲਬ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਕਿੱਥੋਂ ਖਤਮ ਹੋਣਾ ਹੈ? ਜਿਹੜੇ ਸਿਹਤ ਮੰਤਰੀ ਵਿਜੇ ਸਿੰਗਲਾ ਮਤਲਬ ਭ੍ਰਿਸ਼ਟਾਚਾਰ ਕਰਦਾ ਤੇ ਉਹਦਾ ਗਵਾਹ ਮੁੱਖ ਮੰਤਰੀ ਹੋਵੇ ਤੇ ਉਹਨੂੰ ਮੰਤਰੀ ਮੰਡਲ ਤੋਂ ਬਰਖਾਸਤ ਵੀ ਕਰ ਦੇਵੇ, ਬੜੀ ਵਾਹ ਵਾਹ ਖੱਟੇ, ਤੇ ਉਸ ਭ੍ਰਿਸ਼ਟਾਚਾਰ ਵਾਲੇ ਮੰਤਰੀ ਨੂੰ ਪਾਰਟੀ ਵਿੱਚ ਵੀ ਰੱਖਿਆ ਤੇ ਕਲੀਨ ਚਿੱਟ ਵੀ ਦਵਾਤੀ। ਹੁਣ ਪਹਿਲਾਂ ਮੈਂ ਥੋੜਾ ਯਾਦ ਕਰਾ ਦਾਂ, ਕਿਉਂਕਿ ਇਹ ਬਦਲਾਅ ਵਾਲੀ ਝੂਠੇ ਇਨਕਲਾਬ ਵਾਲੀ ਸਰਕਾਰ ਹੈ। ਪੰਜਾਬੀਓ, ਦੇਖ ਲਿਓ, ਹੁਣ ਇਹਦਾ ਅੰਦਾਜ਼ਾ ਆਪ ਲਾਓ ਕਿ ਜਿਨ੍ਹਾਂ ਦੇ ਗਵਾਹ ਮੁੱਖ ਮੰਤਰੀ ਹੋਣ ਤੇ ਉਹ ਬੰਦੇ ਵੀ ਬਰੀ ਹੋ ਜਾਣ, ਫਿਰ ਇੱਥੇ ਹਾਲਾਤ ਪੰਜਾਬ ਦੇ ਕੀ ਹੋਣਗੇ? ਥੋੜਾ ਜਿਹਾ ਮੈਂ ਯਾਦ ਤਾਜ਼ੀ ਕਰਵਾ ਦੇਵਾਂ।
ਮੇਰੇ ਧਿਆਨ 'ਚ ਇੱਕ ਕੇਸ ਆਇਆ ਜਿਹਦੇ ਵਿੱਚ ਮੇਰੀ ਸਰਕਾਰ ਦਾ ਇੱਕ ਮੰਤਰੀ ਹਰ ਟੈਂਡਰ 'ਚੋਂ ਜਾਂ ਉਸ ਮਹਿਕਮੇ ਨਾਲ ਸੰਬੰਧਿਤ ਖਰੀਦੋ ਫਰੋਖਤ ਦੇ ਵਿੱਚੋਂ 1% ਕਮਿਸ਼ਨ ਮੰਗਦਾ ਸੀ। ਇਸ ਲਈ ਮੈਂ ਉਸ ਮੰਤਰੀ ਦੇ ਖਿਲਾਫ ਸਖਤ ਐਕਸ਼ਨ ਲੈ ਰਿਹਾ, ਉਹਨੂੰ ਮੰਤਰੀ ਮੰਡਲ 'ਚੋਂ ਬਰਖਾਸਤ ਕਰ ਰਿਹਾ ਤੇ ਤੁਰੰਤ ਪੁਲਿਸ ਨੂੰ ਉਹਦੇ ਖਿਲਾਫ ਕੇਸ ਦਰਜ ਕਰਨ ਦੇ ਨਿਰਦੇਸ਼ ਦੇ ਰਿਹਾ। ਉਸ ਮੰਤਰੀ ਦਾ ਨਾਮ ਹੈ ਡਾਕਟਰ ਵਿਜੇ ਸਿੰਗਲਾ, ਜਿਹੜੇ ਕਿ ਸਿਹਤ ਮੰਤਰੀ ਸੀ, ਤੇ ਉਹਨਾਂ ਨੇ ਆਪਣੇ ਡਿਪਾਰਟਮੈਂਟ ਦੇ ਵਿੱਚ ਇਹ ਘਪਲੇਬਾਜ਼ੀ ਕੀਤੀਆਂ ਤੇ ਉਹਨਾਂ ਨੇ ਇਹ ਗੁਨਾਹ ਕਬੂਲ ਵੀ ਕੀਤਾ।
ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਵਿਜੇ ਸਿੰਗਲਾ ਦੇ ਉੱਤੇ ਕਾਰਵਾਈ ਕੀਤੀ ਗਈ ਸੀ। ਕੈਬਨਿਟ ਦੇ ਵਿੱਚ ਉਹਨਾਂ ਨੂੰ ਬਾਹਰ ਕੀਤਾ ਗਿਆ ਸੀ ਤੇ ਕੇਸ ਦਰਜ ਹੋਇਆ ਸੀ ਵਿਜੇ ਸਿੰਗਲਾ ਦੇ ਉੱਤੇ। ਮੰਤਰੀ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਮਿਲੀ ਹੈ। ਦੱਸੀਏ ਕਿ ਮੋਹਾਲੀ ਪੁਲਿਸ ਦੇ ਵੱਲੋਂ ਮਾਮਲੇ ਦੇ ਵਿੱਚ ਕਲੋਜ਼ਰ ਰਿਪੋਰਟ ਦਾਖਲ ਕੀਤੀ ਗਈ ਹੈ। 2022 ਦਾ ਇਹ ਮਾਮਲਾ ਹੈ। ਮੁੱਖ ਮੰਤਰੀ ਦੇ ਵੱਲੋਂ ਵੀ ਬਕਾਇਦਾ ਕਿਹਾ ਸੀ ਕਿ ਸਬੂਤ ਸਾਡੇ ਕੋਲ ਮੌਜੂਦ ਨੇ।
ਮਤਲਬ ਮੁੱਖ ਮੰਤਰੀ ਸਾਹਿਬ, ਕਿੱਥੇ ਗਏ ਸਬੂਤ? ਤੁਸੀਂ ਤਾਂ ਮੁੱਖ ਮੰਤਰੀ ਕਹਿੰਦਾ ਕਿ ਮੰਤਰੀ ਮੇਰੇ ਕੋਲ ਮੰਨ ਕੇ ਗਿਆ ਕਿ ਹਾਂ, ਮੈਂ ਭ੍ਰਿਸ਼ਟਾਚਾਰ ਕੀਤਾ, ਮੈਂ ਕਮਿਸ਼ਨ ਮੰਗਿਆ, 1% ਕਮਿਸ਼ਨ ਮੰਗਿਆ। ਮਤਲਬ ਹੁਣ ਮੋਹਾਲੀ ਪੁਲਿਸ ਕਲੋਜ਼ਰ ਰਿਪੋਰਟ ਦਾਖਲ ਕਰਦੀ ਹੈ, ਕਲੀਨ ਚਿੱਟ ਦੇ ਦਿੰਦੀ ਹੈ ਮੰਤਰੀ ਨੂੰ। ਮਤਲਬ ਜਿਹੜੇ ਰਾਜ ਦੇ ਵਿੱਚ ਇਹ ਵੀ ਪਹਿਲੀ ਵਾਰੀ ਹੋਇਆ 70 ਸਾਲਾਂ ਦੇ ਵਿੱਚ ਕਿ ਪੂਰੇ ਵਰਲਡ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੋਊ ਕਿ ਜਿਹੜੇ ਭ੍ਰਿਸ਼ਟਾਚਾਰ ਵਾਲੇ ਮੰਤਰੀ ਦਾ ਗਵਾਹ ਮੁੱਖ ਮੰਤਰੀ ਹੋਵੇ ਤੇ 3 ਸਾਲਾਂ ਦੇ ਵਿੱਚ ਉਹ ਮੰਤਰੀ ਨੂੰ ਕਲੀਨ ਚਿੱਟ ਮਿਲ ਜਾਵੇ ਕਿ ਇਹਨੇ ਕੋਈ ਭ੍ਰਿਸ਼ਟਾਚਾਰ ਨਹੀਂ ਕੀਤਾ। ਹੁਣ ਅੰਦਾਜ਼ਾ ਆਪ ਲਾ ਲਓ ਕਿ ਦਾਲ ਸਾਰੀ ਉਹ ਕਾਲੀ ਆ, ਦਾਲ ਚ ਕਾਲਾ ਨਹੀਂ, ਸਾਰੀ ਦਾਲ ਹੀ ਕਾਲੀ ਆ। ਇਹ ਰੌਲਾ ਮੈਂ ਸਮਝਦਾ ਕਿ ਇਹਨਾਂ ਸਾਰਿਆਂ ਦੇ ਲੈਣ ਦੇਣ ਦਾ, ਇਹ ਦਿੱਲੀ ਵਾਲੇ ਵਿੱਚ ਇਨਵੋਲਵ ਨੇ, ਵਿੱਚੇ ਮੈਂ ਸਮਝਦਾ ਕਿ ਇੱਥੇ ਸਾਰੇ ਇਨਵੋਲਵ ਨੇ। ਸਿਰਫ ਲੈਣ ਦੇਣ ਦਾ ਰੌਲਾ ਆ ਸੀ। ਜਲੰਧਰ ਵਾਲਾ ਵੀ ਜਿਹੜਾ ਐਮਐਲਏ ਹੁਣ ਪਿੱਛੇ ਜੇ ਪਰਚਾ ਕੀਤਾ, ਇਹਦੇ ਬਾਰੇ ਵੀ ਅਸੀਂ ਕਿਹਾ ਸੀ ਕਿ ਇਹਨੂੰ ਵੀ ਕਲੀਨ ਚਿੱਟ ਮਿਲਣੀ ਆ। ਇਹ ਕੋਈ ਭ੍ਰਿਸ਼ਟਾਚਾਰ ਮੁਕਤ ਪੰਜਾਬ ਨਹੀਂ ਬਣਾ ਰਹੇ। ਰੌਲਾ ਇਹਨਾਂ ਦੇ ਆਪਣੇ ਹਿੱਸਿਆਂ ਦਾ ਕਿ ਕਿਹਨੂੰ ਕਿੰਨਾ ਹਿੱਸਾ ਜਾਵੇਗਾ, ਜਿਹਨੂੰ ਹਿੱਸਾ ਘੱਟ ਵੱਧ ਜਾਂਦਾ, ਰੌਲਾ ਪਾ ਕੇ ਸਿਰਫ ਪੰਜਾਬ ਤੇ ਪੰਜਾਬੀਆਂ ਦੇ ਲੋਕਾਂ ਦੀ ਅੱਖਾਂ ਦੇ ਵਿੱਚ ਘੱਟਾ ਪਾਇਆ ਜਾ ਰਿਹਾ, ਧੋਖਾ ਕੀਤਾ ਜਾ ਰਿਹਾ ਪੰਜਾਬੀਆਂ ਦੇ ਨਾਲ। ਇਹ ਮੈਂ ਸਮਝਦਾ ਕਿ ਜਿਹੜੇ ਪੰਜਾਬੀਆਂ ਨੇ ਝੂਠੇ ਇਨਕਲਾਬ ਨੂੰ, ਝੂਠੀ ਸਰਕਾਰ ਨੂੰ ਵੋਟ ਪਾਈ ਆ, ਉਹਨਾਂ ਦੇ ਨਾਲ ਸਰਾਸਰ ਮੈਂ ਸਮਝਦਾ ਕਿ ਬੇਈਮਾਨੀ ਹੈ, ਧੋਖਾ। ਜਿਨ੍ਹਾਂ ਨੇ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਆ, ਉਹਨਾਂ ਸਾਰਿਆਂ ਦੇ ਨਾਲ ਇਹ ਧੋਖਾ ਹੈ ਸਰਕਾਰ ਦਾ ਕਿ 3.5 ਸਾਲ ਦੇ ਵਿੱਚ ਨਾ ਭ੍ਰਿਸ਼ਟਾਚਾਰ ਖਤਮ ਹੋਇਆ, ਨਾ ਨਸ਼ਾ ਖਤਮ ਹੋਇਆ, ਨਾ ਬੇਰੁਜ਼ਗਾਰੀ ਖਤਮ ਹੋਈ, ਨਾ ਰੁਜ਼ਗਾਰ ਮਿਲਿਆ, ਨਾ ਡਿਵੈਲਪਮੈਂਟ ਹੋਈ। ਹੁਣ ਅੰਦਾਜ਼ੇ ਆਪ ਲਾ ਲਓ ਕਿ ਜਿਹੜੇ ਭ੍ਰਿਸ਼ਟਾਚਾਰ ਕਰਨ ਵਾਲੇ ਲੋਕਾਂ ਦੇ, ਮੰਤਰੀਆਂ ਦੇ ਗਵਾਹ ਮੁੱਖ ਮੰਤਰੀ ਹੁਣ ਉਹ ਬਰੀ ਹੋ ਗਏ, ਬਾਕੀਆਂ ਦਾ ਬਣਨਾ ਕੀ ਆ? ਰੱਬ ਰਾਖਾ ਪੰਜਾਬ ਦਾ। ਪੰਜਾਬੀਓ ਜਾਗੋ, ਉੱਠੋ, ਬੋਲੋ, ਲੜੋ, ਨਹੀਂ ਪੰਜਾਬ ਨੂੰ ਇੰਨਾ ਬੇੜਾ ਗਰਕ ਕਰ ਦਿੱਤਾ ਪੰਜਾਬ ਦਾ, ਬਣਨਾ ਕੱਖ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।